ਏ ਹੈ ਜਗਤਾਰ ਸਿੰਘ ਜਗਤਾਰ ਸਿੰਘ 20 ਕਿੱल्ल्या ਦਾ ਮਾਲਕ ਹੈ ਤੇ ਵਰਮਿੰਗ ਕੰਪੋਜ਼ ਦਾ ਕੰਮ ਕਰਦਾ ਹੈ ਜਗਤਾਰ ਕਹਿੰਦਾ ਜਦ ਮੈਂ ਕੰਮ ਸ਼ੁਰੂ ਕੀਤਾ ਸੀ ਤਾਂ ਮੈਨੂੰ ਮੇਰੇ ਯਾਰ ਬਲੇ ਛੇਡਾ ਕਰਦੇ ਸੀ ਕਿ ਯਾਰ ਕਿੱਧਰ ਗੋਏ ਵਿੱਚ ਹੱਥ ਮਾਰਦਾ ਮੇਰੇ ਤਾਂ ਬਾਪੂ ਨੇ ਵੀ ਕਹਿ ਦਿੱਤਾ ਸੀ ਕਿ ਯਾਰ ਹੁਣ ਅਸੀਂ 20 ਕਿੱल्ल्या ਦੇ ਮਾਲਕ ਹੋ ਕੇ ਤੇ ਆਹ ਰੇੜੀਆਂ ਵਾਲਾ ਕੰਮ ਕਰਾਂਗੇ ਤਾਂ ਮੈਂ ਇੱਕ ਵਾਰੀ ਮਨਜਾ ਮਾਰ ਕੇ ਸ਼ੁਰੂ ਕਰ ਹੀ ਲਿਆ ਪਰ ਜਦੋਂ ਸ਼ੁਰੂ ਕੀਤਾ ਮੁਸ਼ਕਲਾਂ ਦਾ ਬਹੁਤ ਆਈਆਂ ਸੀ ਇੱਥੋਂ ਤੱਕ ਕਿ ਇੱਕ ਵਾਰੀ ਤਾਂ ਮੇਰਾ ਬਣਾਇਆ ਹੋਇਆ ਫਾਰਮ ਵੀ ਡਿੱਗ ਪਿਆ ਸੀ ਤੇ ਘਰਦਿਆਂ ਤੇ ਹੁਣ ਨੁਕਸਾਨ ਹੋ ਗਿਆ ਕੰਮ ਛੱਡ ਦੇ ਪਰ ਮੈਂ ਜਿਗਰਾ ਜਾ ਕਰਕੇ ਫੇਰ ਸ਼ੁਰੂ ਕਰਤਾ ਫਿਰ ਮੈਂ ਸਬਜ਼ੀ ਲਾਉਣੀ ਸ਼ੁਰੂ ਕਰ ਦਿੱਤੀ ਨਾਲ ਤੇ ਅੱਜ ਕੰਮ ਵਧੀਆ ਰੁੜ ਪਿਆ ਇੰਨੀ ਕ ਕਮਾਈ ਹੋ ਜਾਂਦੀ ਹੈ ਕਿ ਨਾਲ ਮੈਂ 4-5 ਘਰ ਤੋੜ ਦੇਣਾ ਆਜੋ ਪੂਰੀ ਗੱਲਬਾਤ ਕਰਦੇ ਆਂ ਜਗਤਾਰ ਦੇ ਨਾਲ ਕਿ ਕਿਵੇਂ ਦਾ ਕੰਮ ਸ਼ੁਰੂ ਕੀਤਾ ਮੈਂ ਕੋਈ ਗੱਲ ਕਹਿਣੀ ਵੀ ਮੈਂ ਕਰੇ ਆਪਾਂ ਗੱਲ ਕਰਦੇ ਹਣਾ ਵੀ ਮੈਂ ਯਾਰ ਆਹ ਕੰਮ ਕਰਨਾ ਤਾਂ ਮੇਰੀ ਮਾਤਾ ਕਹਿੰਦੀ ਰਹਿਣ ਦੇ ਪਾਪ ਵਾਲਾ ਕੰਮ ਵੀ ਤੂੰ ਇਹ ਨਾ ਕਰ ਆਪਦਾ ਕਰਨੀ ਦਿੰਦੇ ਜੰਗਾ ਰੋਟੀ ਖਾਣ ਚੰਗਾ ਕਹਾਦਾ ਤੈਨੂੰ ਵੀ ਘਟਾ ਕੇ ਤੂੰ ਛੱਡ ਖੜਾ ਕੋਸ ਪਰ ਮੈਨੂੰ ਇਹ ਸੀ ਬਾਈ ਵੀ ਆਪਦਾ ਕੋਈ ਰਜਗਾਰ ਜਾਂ ਸ਼ੁਰੂ ਕਰੀ ਰਵੈਤੀ ਸੀ ਤੋਂ ਅਲੱਗ ਅਟ ਜਾ ਰਾਂ ਮੇਤਰਾ ਕੋਲੇ ਖੜਦੇ ਤਾਂ ਉਹਨਾਂ ਨੇ ਮੈਨੂੰ ਇਹੀ ਜੇਡਾ ਕਰਨੀ ਹੋਰ ਮੈਨੂੰ ਕੋਈ ਗੱਲ ਨਹੀਂ ਕਰਨੀ ਸੀ ਉਹਨਾਂ ਨੇ ਕੀ ਕਹਤੇ ਤੇ ਜਗਤਾਰ ਯਾਰ ਕਰੀ ਕੀ ਕੋਹੇ ਚੱਤ ਮਰੀ ਜਾਣਾ ਯਾਰ ਤੂੰ ਤਾਂ ਫਾਨੇ ਕਰੀ ਜਾਣਾਗਾ ਐਨੀ ਜ਼ਮੀਨ ਦਾ ਮਾਲਕ ਤਾਂ ਪੰਗੇ ਲਈ ਜਾਣਾ ਐ ਕਰਦਾ ਵਾਹ ਕਰਦਾ ਆ ਫਾਰਮਿੰਗ ਕੋਸ਼ਦਾ ਕੰਮ ਨਾ ਇੱਕ ਇਹੋ ਜਿਹਾ ਕੰਮ ਆ ਜਿਹੜਾ ਆਪਾਂ ਥੋੜੇ ਲੈਵਲ ਤੋਂ ਲੈ ਕੇ ਸ਼ੁਰੂ ਕਰ ਸਕਦੇ ਆ ਵੀ ਜਿੰਨਾ ਆਪਣੇ ਕੋਲ ਜੀਵਕ ਵੀ ਆਪਾਂ ਕਹਦੀਆਂ ਨਾ ਵੀ ਥੋੜੇ ਤੋਂ ਥੋੜੇ ਲੈਵਲ ਤੋਂ ਵੀ ਜਿੰਨੀ ਖਾਦ ਵਿਕੀ ਜਾਂਦੀ ਉਹ ਵੱਖਰੀ ਵਿਕਦੀ ਆ ਜਿਹੜਾ ਹੁਣ ਗੰਡੋਵਾ ਵਿਕੀ ਜਾਂਦਾ ਉਹ ਵੱਖਰੀ ਹੁੰਦਾ ਹੈ ਕਹਿੰਦਾ ਇਹਦਾ ਗਾਹ ਕਿਤੇ ਡਿਪੈਂਡ ਕਰਦਾ ਇਹਦਾ ਇਹ ਨਹੀਂ ਪਤਾ ਵੀ ਜਦੋਂ ਆਪਣੇ ਕੋਲ ਕੋਈ ਗੰਡੋਆਂ ਵਾਲਾ ਗਾਹਕ ਆ ਗਿਆ ਜਾਂ ਵੈਸੇ ਆ ਗਿਆ ਤਾਂ ਆਪਾਂ 1 ਮਹੀਨੇ ਦਾ 2 ਲੱਖ ਵੀ ਪਲੱਸ ਕਰਦੀਏ ਥੋੜੀ ਵਿੱਚਾਂ ਨਹੀਂ ਹਾਂ ਪਹਿਲਾਂ ਤਾਂ ਬਾਪੂ ਨੇ ਕਿਹਾ ਸੀਗਾ ਕਹਿੰਦੇ ਕਿ ਯਾਰ ਬਾਪੂ ਦਾ ਤਾਂ ਕਹਿਣਾ ਹੀ ਸੀਗਾ ਕਹਿੰਦਾ ਯਾਰ ਮੈਂ 20 ਕਿਲੋ ਦਾ ਮਾਲ ਖੋਗਾਂ ਮੈਂ ਸਭ ਜੀ ਥੋੜੀ ਵਿੱਚੂ ਮੈਂ ਆਖਿਆ ਮੈਂ ਕੋਈ ਗੱਲ ਨਹੀਂ ਵੀ ਮੈਂ ਵੇਚ ਲਿਆ ਕਰੂੰ ਤੁਸੀਂ ਨਾਲ ਖੇਤ ਜਾਓ ਜੇ ਥੋੜੇ ਪੱਲੇ ਸੰਗ ਹੁੰਦੀ ਆ ਤਾਂ ਨਾ ਜਾਓ ਕੋਈ ਚੱਕਰ ਨਹੀਂ ਮੈਂ ਹੈਗਾ ਮਾਪੀ ਜਦੋਂ ਜਦੋਂ ਆਪਾਂ ਕੋਈ ਵੀ ਕੰਮ ਨਾ ਬਾਈ ਸੰਗ ਲਾ ਕੇ ਸ਼ੁਰੂ ਕਰਦੇ ਆਂ ਤਾਂ ਹੋਂਦਾ ਯਾਰ ਇੱਕ ਬੰਦਾ ਕਹਿੰਦਾ ਬਾਈ ਮੈਂ ਲੱਖਾਂ ਕਮਾ ਲਿਆ ਵਾ ਕਰੋੜਾ ਕਮਾ ਲਿਆ ਵੈਸੇ ਆਪਾਂ ਇਹ ਗੱਲ ਨਹੀਂ ਕਹਿੰਦੇ ਬਾਈ ਜਿੰਨੀ ਬੰਦਾ ਮਿਹਨਤ ਕਰੂ ਉਨੀ ਚੋਂ ਆਮਦਨ ਹੈਗੀ ਇਹ ਗੱਲ ਨਹੀਂ ਹੈਗੀ ਵੀ ਆਪਾਂ ਇਹ ਕੰਮ ਕਰਦੇ ਆਂ ਵੀ ਆਪਾਂ ਨੂੰ ਕੋਈ ਆਮਦਨ ਨਹੀਂ ਆਉਂਦੀ ਜਾਂ ਹੋਰ ਨਹੀਂ ਹੈਗੀ ਘੱਟ ਖਰਚੇ 'ਚ ਵੱਧ ਆਉਂਦਾ ਜਿਹੜਾ ਆਪਣਾ ਪੈਸਾ ਹੈਗਾ 6 ਮਹੀਨਾ ਤੋਂ ਇਕੱਠਾ ਆ। ਇਕੱਠੇ ਪੈਸੇ ਦਾ ਜ਼ਿਆਦਾ ਧਿਆਨ ਦਿੰਨੇ ਆਪਾਂ। ਜੀ। ਪਰ ਜਿਹੜਾ ਆਪਣਾ ਡੇਲੀ ਜੇਬ 'ਚ ਪੈਸਾ ਰਹਿੰਦਾ ਹੈਗਾ ਆਪਾਂ ਉਹ ਨਹੀਂ ਸੋਚੀ। ਕਿ ਜਦ ਤਾਰੇ ਦਾ ਡਿੱਗ ਪਿਆ ਸਾਰਾ ਹੋ ਗਿਆ ਵੀ ਗੰਡੋਆ ਵੀ ਮਰ ਗਿਆ ਤੂੰ ਕੰਮ ਛੱਡ ਦੇ। ਪਰ ਭਾਈ ਆਪਾਂ ਹਿੰਮਤ ਨਹੀਂ ਹਾਰੀ ਆਪਾਂ ਇਸ ਕੰਮ 'ਚ ਹੀ ਚੱਲੇ ਰਹੇ। ਵੀ ਜਦ ਜਦ ਆਪਾਂ ਇੱਕ ਕੰਮ ਸ਼ੁਰੂ ਕਰਿਆ ਤੱਪ ਹੋਈ ਕੰਮ ਚ ਸਫਲ ਹੋ ਕੇ ਦਿਖਾਣਾ ਸਸਿਕਾਲ ਸਫਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ ਕਰੇਵਾਲ ਅੱਜ ਇੱਕ ਜ਼ਿਮੀਂਦਾਰ ਭਰਾ ਨੂੰ ਮਿਲਣ ਆਏ ਆ ਜਿਨੇ ਬਹੁਤ ਸੋਹਣਾ ਕੰਮ ਕੀਤਾ ਤੇ ਇਦਾਂ ਦੇ ਕੰਮ ਕਰਨੇ ਵੀ ਚਾਹੀਦੇ ਆ ਰਵਾਇਤੀ ਖੇਤੀ ਤੋਂ ਕਿਤੇ ਨਾ ਕਿਤੇ ਇਹ ਤੰਦੇ ਜਿਹੜੇ ਬੜੇ ਲਾਭਦਾਇਕ ਆ ਗੱਲਬਾਤ ਕਰਦੇ ਆ ਸਾਡੇ ਨਾਲ ਜਗਤਾਰ ਭਾਈ ਮੌਜੂਦ ਆ ਬਈ ਸਵਾਗਤ ਹੈ ਤੁਹਾਡਾ ਸਫਰ ਟੈਲੀਵਿਜ਼ਨ ਸਸਿਕਾਲ ਬਾਈ ਜੀ ਪਹਿਲੀ ਗੱਲ ਤਾਂ ਬਾਈ ਮੈਂ ਸਾਰੀ ਸਫਰ ਟੈਲੀਵਿਜ਼ਨ ਟੀਵੀ ਦਾ ਧੰਨਵਾਦ ਕਰਦਾ ਟੀਮ ਦਾ ਜਿਨ੍ਹਾਂ ਨੇ ਆਪਣੇ ਖਾਤਰ ਇੰਨਾ ਕੁ ਟਾਈਮ ਕੱਢਿਆ ਨਮਾਣੇ ਖਾਤਰ ਵੀ ਆਪਣੇ ਇਥੇ ਹਾਜ਼ਰੀ ਭਰੀ ਜੀ ਜੀ ਆਇਆਂ ਨੂੰ ਬਾਈ ਜੀ ਬਾਕੀ ਜੀ ਸਿਹਤ ਕਿਵੇਂ ਹੈ ਬਾਈ ਸਿਹਤ ਬਹੁਤ ਕਾਜਮਾ ਬਾਈ ਤਾਂ ਸਭ ਤੋਂ ਪਹਿਲਾਂ ਕੰਮ ਦੀ ਗੱਲ ਕਰਦੇ ਆ ਬਾਈ ਜਿਵੇਂ ਤੁਸੀਂ ਵਰਮਿੰਗ ਕੰਪੋਸਟ ਕਰਦੇ ਹੋ ਹਾਂਜੀ ਤਾਂ ਇਹ ਕਿੰਨੇ ਕ ਪੈਸਿਆਂ ਤੋਂ ਸ਼ੁਰੂ ਕੀਤਾ ਸੀ ਜਾਂ ਕਿੰਨੀ ਕੁ ਲਾਗਤ ਤੋਂ ਸ਼ੁਰੂ ਕੀਤਾ ਸੀ ਦੇਖੋ ਬਾਈ ਜੀ ਜਿਹੜਾ ਵਰਮਿੰਗ ਕੰਪੋਸਟ ਦਾ ਕੰਮ ਹੈ ਨਾ ਇੱਕ ਹੈਜਾ ਕੰਮ ਹੈ ਜਿਹੜਾ ਆਪਾਂ ਥੋੜੇ ਲੈਵਲ ਤੋਂ ਲੈ ਕੇ ਸ਼ੁਰੂ ਕਰ ਸਕਦੇ ਆ ਵੀ ਜਿੰਨਾ ਆਪਣੇ ਕੋਲ ਜੀਵਕ ਵੀ ਆਪਾਂ ਕਹਦੀਆਂ ਨਾ ਵੀ ਥੋੜੇ ਤੋਂ ਥੋੜੇ ਲੈਵਲ ਤੇ ਹੂੰ ਹੁਣ ਜਾਨੀ ਕਿ ਮੈਂ ਵੀ ਪਹਿਲਾਂ ਸਾਰਾ ਵੀ ਹਰ ਇੱਕ ਕੋਈ ਵੀ ਬੱਕਰੀ ਪਾਲਣ ਦਾ ਜਾਂ ਪੁਲਟਰੀ ਫਾਰਮ ਦਾ ਸਾਰਾ ਸੋਚਿਆ ਪਰ ਉਦੋਂ ਬਾਅਦ ਜਦੋਂ ਮੈਂ ਅੰਤ ਤਿਆ ਕੀ ਗੱਲ ਦੇਖੀ ਵੀ ਆਪਣਾ ਇਹ ਸੈਟਿੰਗ ਆ ਸਕਦੀ ਆ ਤਾਂ ਬਰਮੀ ਕੁ ਬੋਸਟੇ ਕਰੀ ਵੀ ਹੂੰ ਕਿਉਂ ਕਰੀ ਕਿਉਂਕਿ ਇਹ ਚ ਇੱਕ ਤਾਂ ਸਾਰਿਆਂ ਨਾਲੋਂ ਵੀ ਆਪਾਂ ਘੱਟ ਪੈਸੇ 'ਚ ਘੱਟ ਖਰਚੇ 'ਚ ਕੰਮ ਸ਼ੁਰੂ ਕਰ ਸਕਦੇ ਆ ਤੇ ਆਮਦਨੇ 'ਚ ਵਧੀਏਗੀ ਹੂੰ ਬਾਕੀ ਜੇ ਹੁਣ ਆਪਾਂ ਗਈਏ ਨਾ ਵੀ ਆਮਦਨ ਬਾਈ ਇੰਨੀ ਆ ਗਈ ਹੁਣ ਆਪਾਂ ਜਿਆਦਾ ਵੀਡੀਓ ਦੇਖਦੇ ਆਂ ਬਾਈ ਹਰ ਇੱਕ ਬੰਦਾ ਕਹਿੰਦਾ ਬਾਈ ਮੈਂ ਲੱਖਾਂ ਕਮਾ ਲਿਆ ਮੈਂ ਕਰੋੜਾਂ ਕਮਾ ਲਿਆ ਹੂੰ ਵੇਸੀ ਆਪਾਂ ਇਹ ਗੱਲ ਨਹੀਂ ਕਹਿੰਦੇ ਬਾਈ ਜਿੰਨੀ ਬੰਦਾ ਮਿਹਨਤ ਕਰੂ ਉਨੀ ਚੋਂ ਆਮਦਨ ਹੈਗੀ ਆ ਇਹ ਗੱਲ ਨਹੀਂ ਹੈਗੀ ਵੀ ਆਪਾਂ ਇਹ ਕੰਮ ਕਰਦੇ ਆ ਵੀ ਆਪਾਂ ਨੂੰ ਕੋਈ ਆਮਦਨ ਨਹੀਂ ਆਉਂਦੀ ਜਾਂ ਹੋਰ ਨਹੀਂ ਹੈਗੀ ਘੱਟ ਖਰਚੇ 'ਚ ਵੱਧ ਆਮਦਨ ਹੂੰ ਮੇਨ ਕੰਮ ਰਵਾਇਤੀ ਖੇਤੀ ਤੋਂ ਕਿੰਨਾ ਇਕ ਲਾਭਦਾਇਕ ਹੈ ਰਵਾਇਤੀ ਖੇਤੀ ਤੋਂ ਬਾਈ ਬਹੁਤ ਲਾਭ ਦੇਗਾ ਹੂੰ ਕਿਉਂਕਿ ਜਿਹੜੀ ਰਵਾਇਤੀ ਖੇਤੀ ਆ ਨਾ ਆਪਣੇ ਕਣਕ ਝੋਨੇ ਦਾ ਚੱਲੀ ਜਾਂਦਾਗਾ ਹੂੰ ਉਹਪੈਕ ਦਾ 6 ਮਹੀਨੇ ਦੇਖੀ ਜਾਂਦੇ ਆ ਵੀ ਆਪਾਂ ਯਾਰਾ 6 ਮਹੀਨੇ ਹੁਣ ਜਦੋਂ ਤੁਸੀਂ ਐ ਮੰਨ ਲਓ ਮਾੜਾ ਜੀ ਕੋਈ ਹਵਾ ਚੱਲ ਪਈ ਜਾ ਕੋਈ ਗੜੇਮਾਰੀ ਹੋਊਗੀ ਹੁਣ ਆਪਣੇ ਏਰੀਆ 'ਚ ਜਾਂ ਇਧਰ ਉਹ ਲਾ ਲਓ ਕਿਸੇ ਵੀ ਗੜੇ ਪੈਣੇ ਜਾਂ ਹੋਰ ਉਹਦਾ ਆਪਣੀ ਜਾਨ ਮੁੱਠ ਜਾ ਜਾਂਦੀ ਆ ਵੀ ਬਾਈ ਆਪਾਂ ਸਾਰਾ ਖਰਚਾ ਉਸੇ ਤੇ ਕਰੇ ਜਿਹੜਾ ਜਨਨਿਕ ਆਪਣਾ ਸਾਰਾ ਘਰ ਪਰਿਵਾਰ ਖੜਾ ਨਾ 6 ਮਹੀਨਿਆਂ ਦੀ ਉਸੇ ਰਬੈਤੀ ਖੇਤੀ ਤੇ ਖੜਾਗਾ ਆਪਾਂ ਨੂੰ ਕੀ ਚੱਕਰ ਹੋੁੰਦਾਗਾ ਜ਼ਿਆਦਾਤਰ ਕੀ ਦੇਖਦੇ ਆਂਗੇ ਰਬੈਤੀ ਖੇਤੀ ਹਰ ਇੱਕ ਬੰਦਾ ਕਿਉਂ ਕਰਦਾ ਇੱਕ ਤਾਂ ਹਰ ਇੱਕ ਬੰਦਾ ਸੋਚਦਾ ਬਾਈ ਵੀ ਜਿਹੜਾ ਆਪਣਾ ਪੈਸਾ ਆਗਾ 6 ਮਹੀਨਿਆਂ ਤੋਂ ਇਕੱਠਾ ਹੋ ਕੱਠੇ ਪੈਸੇ ਦਾ ਜ਼ਿਆਦਾ ਧਿਆਨ ਦਿੰਨੇ ਆਪਾਂ ਪਰ ਜਿਹੜਾ ਆਪਣਾ ਡੇਲੀ ਜੇਬ ਚ ਪੈ ਸਾਰਿਆਂ ਦਾਗਾ ਆਪਾਂ ਉਹ ਨਹੀਂ ਸੋਚਦੇ ਜਦੋਂ ਹੁਣ ਇਹ ਕੰਮ ਲਾ ਲਓ ਤੁਸੀਂ ਇਹ ਚ ਖਰਚਾ ਵੀ ਬਹੁਤ ਘੱਟ ਆਗਾ ਤੇ ਬਾਕੀ ਇੱਕ ਗੱਲ ਆ ਬਾਈ ਜੇ ਆਪਾਂ ਨਾ ਕੋਈ ਠੇਕੇ ਹੀ ਸਦਾ ਬਾਣ ਕਰਦੇ ਆ ਜਾਂ ਕੋਈ ਆਪ ਦਾ ਬਾਣ ਵੀ ਕਰਦੇ ਆ ਉਹ ਆਪਾਂ ਨੂੰ ਜ਼ਿਆਦਾ ਬਾਣ ਚਾਹੀਦਾ ਪ੍ਰੋਫਿਟ ਉਹ ਤੋਂ ਘੱਟ ਹੁੰਦਾ ਹੈ ਜਿਹੜੀ ਇਹ ਚੀਜ਼ ਆ ਇਹ ਬਾਈ ਘੱਟ ਜਗ੍ਹਾ ਚ ਘੱਟ ਜਗ੍ਹਾ ਚ ਸਾਰੇ ਕਿਤੇ ਪ੍ਰੋਫਿਟ ਆਪਾਂ ਨੂੰ ਜ਼ਿਆਦਾ ਹੁੰਦਾ ਆ ਆ ਕਿੰਨੇ ਏਰੀਆ ਚ ਲਾਇਆ ਇਹ ਸੈਟ ਇਹ ਆਪਣਾ ਵੀਰੇ ਹੁਣ ਤਾਂ ਇੱਕ ਕਨਾਲ ਚਾ ਪੂਰਾ ਪਹਿਲਾਂ ਆਪਣਾ ਸੀਗਾ 10 ਕ ਬੈਡਾਂ ਦਾ ਉਹ ਆਪਾਂ ਥੋੜਾ ਹੀ ਵਗਲੇ ਸੀ ਜਗਾ ਕੋਈ ਬਾਲੀ ਜਗਾ ਨਹੀਂ ਸੀਗੀ ਤੇ ਜਦੋਂ ਆਪਾਂ ਨੂੰ ਉੱਥੋਂ ਮੁਨਾਫਾ ਲੱਗਿਆ ਨਾ ਸਾਰਾ ਤੇ ਇੱਕ ਗੱਲ ਮੇਰੇ ਨਾਲ ਕੀ ਹੋਈ ਬਾਈ ਜਦੋਂ ਮੈਂ ਫਾਰਮ ਪਾਇਆ ਮੇਰਾ ਪੱਕਾ ਜਾਰਾ ਉੱਪਰ ਛੱਤ ਵੀ ਪਾਈ ਹੋਈ ਸੀਗੀ ਸਾਰਾ ਪੱਕਾ ਵਧੀਆ ਗੇਟ ਲੱਗਦੇ ਸੀ ਚਲ ਉਸ ਤੋਂ ਬਾਅਦ ਜਦੋਂ ਬਾਈ ਕੰਮ ਕੀ ਹੋਇਆ ਨਾ ਨੇਰੀ ਆਈ ਉਹ ਸਾਰਾ ਡਿੱਗ ਪਿਆ ਹਮ ਇੱਕ ਵਾਰ ਚਲ ਆਪਦਾ ਵੀ ਮਨ ਟੁੱਟਿਆ ਬਾਈ ਹਨ ਜਦੋਂ ਆਪਦੇ ਕੋਲੇ ਵੀ ਸਾਰਾ ਕੰਮ ਹੀ ਖਤਮ ਹੋਣ ਲੱਗ ਗਿਆ ਵੀ ਯਾਰ ਆਪਣਾ ਡਿੱਗ ਪਿਆ ਸਾਰਾ ਹੋ ਗਿਆ ਉਦੋਂ ਆਪਾਂ ਬਹੁਤ ਦੁਖੀ ਵੀ ਹੋਇਆ ਮੈਂ ਤਲ ਜੇ ਤਾਂ ਬਾਈ ਮੈਂ ਕਰ ਜਾਂਦਾ ਵੀ ਆਪਾਂ ਕੰਮ ਛੱਡ ਦਈਏ ਮਨੂੰ ਕਹਿਣ ਵੀ ਲੱਗ ਗਈ ਸਾਰੇ ਘਰੋਂ ਵੀ ਕਹਿਣ ਲੱਗੇ ਸਾਰੇ ਹੋਰ ਵੀ ਜਦ ਤਾਰੇ ਦਾ ਡਿੱਗ ਪਿਆ ਸਾਰਾ ਹੋ ਗਿਆ ਵੀ ਗੰਡੋਆ ਵੀ ਮਰ ਗਿਆ ਤੂੰ ਕੰਮ ਛੱਡ ਦੇ ਪਰ ਬਾਈ ਆਪਾਂ ਹਿੰਮਤ ਨਹੀਂ ਹਾਰੀ ਆਪਾਂ ਇਸ ਕੰਮ 'ਚ ਹੀ ਚੱਲੇ ਰਹੇ ਵੀ ਯਾਰ ਜੇਦਾ ਆਪਾਂ ਇੱਕ ਕੰਮ ਸ਼ੁਰੂ ਕਰਿਆ ਤਾਂ ਆਪਾਂ ਉਹੀ ਕੰਮ 'ਚ ਸਫਲ ਹੋ ਕੇ ਦਿਖਾਉਣਾ ਠੀਕ ਆ ਨਾ ਗੱਲ ਕਿਉਂਕਿ ਮੈਨੂੰ ਮੇਨ ਚੱਕਰ ਬਾਈ ਪਤਾ ਕੀ ਸੀਗਾ ਜਦੋਂ ਮੇਰੇ ਯਾਰ ਮਿੱਤਰ ਮਿਲਦੇ ਸਾਰੇ ਜਦੋਂ ਉਹ ਕਰਦੇ ਮੈਂ ਕੰਮ ਸ਼ੁਰੂ ਕਰਿਆ ਸੀਗਾ ਮੈਨੂੰ ਕਹਿੰਦੇ ਯਾਰ ਤੂੰ ਵਧੀਆ ਯਾਰ ਤੇਰੇ ਕੋਲੇ ਜ਼ਮੀਨ ਜਾਇਦਾਦ ਆ ਮੈਂ ਤੂੰ ਯਾਰ ਕੀ ਫਾਨੇ ਕਰੀਂ ਨਾ ਤੂੰ ਗੋਹੇ ਜੀ ਹੱਥ ਮਾਰੀਂ ਨਾ ਸਾਰਾ ਲੋਕਾਂ ਨੇ ਇਹ ਵੀ ਕਿਹਾ ਹੋਗਾ ਯਾਰ ਜੱਟਾਂ ਦਾ ਮੁੰਡਾ ਗੋਹੇ ਚ ਹੱਥ ਮਾਰਦਾ ਬਾਈ ਬਾਦੂ ਵੀਰੇ ਬਾਦੂ ਮੈਨੂੰ ਨਾ ਜਦੋਂ ਮੈਂ ਆਪਣਾ ਹੁਣ ਤੂੰ ਐ ਮਨ ਲਓ ਪਿੰਡਾਂ ਸਾਥ ਹੁੰਦੀਆ ਹੁੰਦਾ ਯਾਰ ਮਿੱਤਰਾਂ ਕੋਲੇ ਖੜਦੇ ਤਾਂ ਉਹਨਾਂ ਨੇ ਮੈਨੂੰ ਇਹੀ ਝੇਡਾ ਕਰਨੀ ਹੋਰ ਮੈਨੂੰ ਕੋਈ ਗੱਲ ਨਹੀਂ ਕਰਨੀ ਸੀ ਉਹਨਾਂ ਨੇ ਕੀ ਕਹਿੰਦੇ ਸੀ ਤੇ ਜੁਗਤਾਰ ਯਾਰ ਕਰੀ ਕੀ ਨਾ ਤੂੰ ਗੋਹੇ ਚ ਹੱਥ ਮਾਰੀਂ ਜਨਾ ਯਾਰ ਤੂੰ ਤਾਂ ਫਾਨੇ ਕਰੀ ਜਨਾਗਾ ਐਨੀ ਜ਼ਮੀਨ ਦਾ ਮਾਲਕ ਤਾਂ ਪੰਗੇ ਲਈ ਜਨਾ ਐ ਕਰ ਮੈਂ ਗੋਹੇ 'ਚ ਮਾਰਦਾ ਹਾਂ ਹੋਰ ਆਪਾਂ ਨੂੰ ਕਿਸੇ ਨੂੰ ਬਈ ਮੈਂ ਤਾਂ ਇੱਕ ਗੱਲ ਮੰਨਦਾ ਜੇ ਤਾਂ ਆਪਾਂ ਮੰਨ ਗਏ ਕਿਸੇ ਦੀ ਗੱਲ ਦੀ ਖੇਜੇ ਇਸ ਗੱਲ ਦੀ ਇਹ ਬੰਦਾ ਕਹਿੰਦਾ ਨਾ ਗੋਹੇ 'ਚ ਹੱਥ ਮਾਰਦਾ ਹੁਣ ਮੇਰੇ ਕੋਲ ਇੱਥੇ ਬਹੁਤ ਬੰਦੇ ਆਉਂਦੇ ਆ ਬਈ ਹੂੰ ਟ੍ਰੇਨਿੰਗ ਲੈਣ ਵੀ ਆਉਂਦੇ ਆ ਗੰਡੋਏ ਲੈਣ ਵੀ ਆਉਂਦੇ ਆ ਖਾਦ ਲੈਣ ਵੀ ਆਉਂਦੇ ਆ ਬਹੁਤ ਬੰਦੇ ਐਸੇ ਨੇ ਕਿ ਅੱਭੀ ਬਈ ਅਸੀਂ ਕੰਮ ਸ਼ੁਰੂ ਕਰਨਾ ਹਾਂ ਬਈ ਕੋਈ ਗੱਲ ਨਹੀਂ ਬਈ ਅਸੀਂ ਟ੍ਰੇਨਿੰਗ ਲੈਣੀ ਆ ਮਹਾ ਬਈ ਕੋਈ ਚੱਕਰ ਨਹੀਂ ਆਜੋ ਪਰ ਜਦੋਂ ਮੈਂ ਇੱਥੇ ਦੇਖਦਾ ਉਹਨਾਂ ਨੂੰ ਤਾਂ ਉਹਨਾਂ ਨੇ ਆ ਦੋ ਉਂਗਲੀਆਂ ਹੀ ਲਾਉਣੀਆਂ ਨੇ ਗੋਏ ਨੂੰ ਗੋਏ ਨੂੰ ਜੇ ਦੋਏ ਦੂੰਗਲਾਂ ਲਾਤੀਆਂ ਵਿੱਚ ਬਹੁਤ ਬੰਦੇ ਨੇ ਜਿਹੜੇ ਚੜਖਦੇ ਨੇ ਹੱਥ ਪਾ ਲਉਂ ਸਦਾਗਾ ਨਾ ਮਾਂ ਬਾਈ ਤੂੰ ਕਾਮਯਾਬ ਜਿਹੜੇ ਬੰਦੇ ਦੋ ਉਂਗਲਾਂ ਫੁਲਾਉਂਦੇ ਨੇ ਮਾਂ ਬਾਈ ਜੇ ਤਾਂ ਕਾਮਯਾਬ ਹੋਣਾ ਤਾਂ ਤਾਂ ਗੋਹੇ ਦੀ ਹਲਕਤ ਛੱਡ ਦੇ ਕਿਉਂਕਿ ਜੇ ਹੁਣ ਆਪਾਂ ਕਿਸੇ ਕੰਮ ਨਾਲ ਪਿਆਰ ਕਰਾਂਗੇ ਮੂਹ ਕਰਾਂਗੇ ਬਾਈ ਫਿਰ ਆਪਾਂ ਨੂੰ ਆਮਦਣਾਉ ਜੇ ਹੁਣ ਆਪਾਂ ਕਿਸੇ ਕੰਮ ਨੂੰ ਪਿਆਰ ਹੀ ਨਹੀਂ ਕਰਦੇ ਕਿਸੇ ਕੰਮ ਚੀਲਾ ਲਓ ਬਾਈ ਕੋਈ ਵੀ ਕਾਰੋਬਾਰ ਕੋਈ ਵੀ ਕੰਮ ਹੈ ਕੋਈ ਫਾਸਲਾ ਕੋਈ ਆਪਣਾ ਪਸ਼ੂ ਪਾਲਦੇ ਆਂ ਕੁਛ ਵੀ ਆ ਉਹਨਾਂ ਨਾਲ ਇੱਕ ਤੁਸੀਂ ਮੰਨ ਲਓ ਵੀ ਜਾਰੀ ਦੋਸਤੀ ਦਾ ਕੰਮ ਚਲਾ ਕੇ ਵੰਨੋ ਠੀਕ ਹੈ ਨਾ ਜੇ ਆਪਾਂ ਮਿੱਤਰਤਾ ਕਰਕੇ ਚੱਲਦੇ ਆ ਫੇਰ ਬਈ ਹਰ ਇੱਕ ਕੰਮ ਆਪਣਾ ਕਾਮ ਜਾਵੇ ਤਾਂ ਬਈ ਇਹ ਸਟਾਰਟਅਪ ਕਰਨਾ ਕਿੰਨਾ ਕੌਖਾ ਸੀ ਇਹਦਾ ਨਹੀਂ ਸਟਾਰਟਅਪ ਕੋਈ ਔਖਾ ਨਹੀਂ ਬਾਈ ਜੀ ਪਹਿਲਾਂ ਮੈਨੂੰ ਕੀ ਡਿਕਤਾਈ ਸੀ ਨਾ ਜਦੋਂ ਵੀ ਮੈਂ ਸ਼ੁਰੂ ਕਰਾਇਆ ਇਹ ਕੰਮ ਵੀ ਉਦੋਂ ਇਹ ਕੰਮ ਇਸ ਕੰਮ ਵੱਲ ਲੋਕਾਂ ਦਾ ਧਿਆਨ ਜਬ ਬਹੁਤ ਘੱਟ ਸੀਗਾ ਖਾਸ ਕਰਕੇ ਮੇਰੇ ਏਰੀਆ 'ਚ ਮੈਂ ਟ੍ਰੇਨਿੰਗ ਦਾ ਸੋਚਿਆ ਵੀ ਆਪਾਂ ਇੱਥੋਂ ਟ੍ਰੇਨਿੰਗ ਲੈ ਲਈਏ ਇੱਥੋਂ ਟ੍ਰੇਨਿੰਗ ਲੈ ਲਈਏ ਮੈਨੂੰ ਕਿਸੇ ਹਿਸਾਬ ਚ ਨਾਈ ਚਲੋ ਹੌਲੀ ਹੌਲੀ ਬਾਈ ਵੀਡੀਓ ਦੇਖ ਕੇ ਉਹ ਕਰਕੇ ਚਲੋ ਮਾਲਕ ਨੇ ਜਿੰਮੇ ਕਿਰਪਾ ਕੀਤੀ ਉਸ ਸਾਹਿਬ ਨਾਲ ਮੇਰੀ ਸੈ ਹੂੰ ਠੀਕ ਆ ਉਸ ਤੋਂ ਬਾਅਦ ਫਿਰ ਮੈਂ ਕਹਾਂ ਮਾਂ ਵੀ ਹੁਣ ਜੇ ਤਾਂ ਆਪਾਂ ਥੋੜੇ ਲੈਵਲ ਤੋਂ ਸ਼ੁਰੂ ਕਰਦੇ ਆਂਗੇ ਫਿਰ ਆਪਾਂ ਬਾਈ ਹੁਣ ਜਦੋਂ ਤੁਸੀਂ ਐ ਮੰਨ ਲਓ ਵੀ ਆਪਾਂ ਕੋਈ ਕੰਮ ਸ਼ੁਰੂ ਕਰਦੇ ਆਂ ਜੇ ਤਾਂ ਆਪਾਂ ਨੂੰ 2 ਰੁਪਿਆ ਦੀ ਆਮਦਨ ਆਉਂਦੀ ਹੈ ਤਾਂ ਆਪਾਂ ਉਸ ਕੰਮ ਵੱਲ ਧਿਆਨ ਦਿੰਦੇ ਆਂ ਜੇ ਹੁਣ ਆਪਾਂ ਨੂੰ ਕੋਈ ਆਮਦਨ ਹੀ ਨਹੀਂ ਹੈਗੀ ਕਿਸੇ ਗੱਲ ਦੀ ਵੀ ਫਿਰ ਆਪਾਂ ਉਹ ਧਿਆਨ ਛੱਡ ਦਿੰਦੇ ਆਂ ਮੈਂ ਕਹਾਂ ਮਾਂ ਵੀ ਚੱਲ ਯਾਰ ਆਪਾਂ ਦੇਖਦੇ ਆਂਗੀ ਵੀ ਆਪਾਂ 10 ਕ ਬੈਡਾਂ ਤੋਂ ਸ਼ੁਰੂ ਕਰ ਲਓ ਵੀ ਜਦੋਂ ਆਪਾਂ ਨੂੰ 10 ਕ ਬੈਡਾਂ ਦਾ ਕੋਈ ਆਮਦਨ ਮਿਲੂ ਜਾਂ ਹੋਰ ਹੋਊਗੀ ਵੀ ਫਿਰ ਆਪਣਾ ਕੰਮ ਉਸ ਹਿਸਾਬ ਨਾਲ ਆਪਣੇ ਨਾ ਮਾਨਸਾ ਕੇ ਵੀ ਕੇ ਸੈਂਟਰ ਆ ਉੱਥੇ ਡਾਕਟਰ ਨੇ ਸੁਖਜੀਤ ਸਿੰਘ ਸੇਖੋ ਹੁਣ ਤਾਂ ਘਰ ਉਹਨਾਂ ਦੀ ਬਦਲੀ ਹੋ ਗਈ ਆਪਦੇ ਪਿੰਡ ਚਲ ਗਏ ਹੋ ਪਹਿਲਾਂ ਹੋ ਸੀ ਉਹਨਾਂ ਨਾਲ ਇੰਨੀ ਮਿੱਤਰਤਾ ਸੀਗੀ ਵੀ ਹਰ ਇੱਕ ਗੱਲ ਚੋਂ ਆਪਣਾ ਸਾਥ ਦਿੰਦੇ ਸੀ ਜਦੋਂ ਕਿਤੇ ਕੋਈ ਮੇਲਾ ਆਉਣਾ ਕਿਤੇ ਵੀ ਮੇਲਾ ਆਉਣਾ ਕਿਸੇ ਵੀ ਹੋਣਾ ਉਹਨਾਂ ਨੇ ਮੈਨੂੰ ਪਹਿਲਾਂ ਫੋਨ ਕਰਨਾ ਵੀ ਜਗਤਾਰ ਸਟਾਲ ਤੇਰੀ ਬੁੱਕ ਪਈ ਆ ਉੱਥੇ ਸਟਾਲ ਲਾ ਬਾਈ ਸਾਨੂੰ ਵਰਮਿਕ ਪੋਸਟ ਵਾਲਾ ਬੰਦਾ ਚਾਹੀਦਾ ਆਪਾਂ ਬਈ ਉਹਨਾਂ ਦੇ ਕਹੇ ਸਰ ਮੱਥੇ ਮੰਨ ਕੇ ਆਪਾਂ ਜਾਂਦੇ ਇੱਥੇ ਵੀ ਜਾਂਦਾ ਉੱਥੇ ਵੀ ਮਤਲਬ ਆਪਦੇ ਕਾਰਡ ਵਗੈਰਾ ਬੰਡੇ ਹਨਾ ਸਾਰਾ ਵੀ ਜਣੀ ਕਿ ਉੱਥੋਂ ਮੈਨੂੰ ਐ ਹੂਰ ਆਇਆ ਮਿਲਣ ਲੱਗਾ ਵੀ ਹਾਂ ਠੀਕ ਆ ਜਦੋਂ ਮੈਂ ਜਿਹੜਾ ਐਡਮਨ ਦਾ ਕੰਮ ਸ਼ੁਰੂ ਕਰਿਆ ਨਾ ਉਦੋਂ ਤੁਸੀਂ ਐ ਮੰਨ ਲਓ ਬਾਈ ਮੇਰੇ ਕੋਲੋਂ ਇੱਥੇ ਕੁਆਂਟਲਕ 2 ਕੁਆਂਟਲ ਰੇ ਮਸਾ ਲੈਂਦੀ ਸੀ ਉਹ ਮੈਂ ਛੋਟੇ ਝਾਰ ਨਾਲ ਜਿਹੜਾ ਸੀਮੈਂਟ ਵਾਲਾ ਅੰਦਰ ਉਹਦਾ ਝਾਰ ਦਾ ਤੇ ਉੱਥੇ ਦਾ ਸਟਾਲ ਲਾਉਣੀ ਜਾ ਕੇ ਉਹਨਾਂ ਕੋਲ ਜਦੋਂ ਉੱਥੋਂ ਵਧੀਆ ਆਪਾਂ ਨੂੰ ਹੰਗਾਰ ਆਇਆ ਮਿਲਣ ਲੱਗਾ ਵੀ ਹਾਂ ਯਾਰ ਆਪਾਂ ਨੂੰ ਵਧੀਆ ਪੈਸਾ ਬਣਦਾ ਹਨਾ ਜੇਬ ਵਿੱਚ ਚੰਗਾ ਹੋਣ ਲੱਗਿਆ ਚੱਲ ਫੇਰ ਆਪ ਦਾ ਮਾਨ ਖ ਫਿਰ ਮੈਂ ਉਹ 10 ਬੈੱਡਾਂ ਦਾ ਚਲਾਈ ਗਿਆ ਚਲਾਈ ਗਿਆ ਚਲ ਉਹ ਤੋਂ ਬਾਅਦ ਜਦੋਂ ਫਾਰਮ ਡਿੱਗਿਆ ਉਦੋਂ ਬਾਹਰਲੇ ਪਾਸੇ ਹੀ ਮੈਂ ਵਧਾਉਣ ਲੱਗ ਗਿਆ ਸੀਗਾ ਕੱਚੇ ਬੈੱਡ ਬਣਾਏ ਸੀਗੇ ਕਾगज ਪਾ ਕੇ ਚੱਲ ਜਦੋਂ ਉਧਰੋਂ ਹੋਇਆ ਗੰਡਵਾ ਖਤਮ ਹੋਇਆ ਦੁਬਾਰਾ ਆਪਾਂ ਫੇਰ ਕੰਮਜਾਬ ਕਰ ਲਿਆ ਜੇ ਤਾਂ ਆਪਾਂ ਉਹ ਕੰਮ ਚੋਂ ਛੱਡ ਜਾਂਦੇ ਛੱਡੋ ਗੜਾ ਫੇਰ ਤਾਂ ਗੱਲ ਫੱਕਰੀ ਜੀ ਬਾਈ ਹੁਣ ਤੁਸੀਂ ਐ ਮੰਨ ਲਓ ਬਾਈ ਹੁਣ ਉਹ 20 ਬੈੱਡਾਂ ਤੋਂ ਅੱਗੇ ਹੁਣ ਕੰਮ ਸਗੰਮਾ 100 ਬੈੱਡ ਕਰੀ ਖੜਾ ਇਹ ਬਾਈ ਕਿੰਨੀ ਗੰਦਨ ਹੋ ਜਾਂਦੀ ਏ ਇਹਦੇ ਚ ਇਹ ਦੇਖੋ ਬਾਈ ਗੱਪ ਤਾਂ ਬਾਈ ਕੋਸ ਮਰਜੀ ਮਰ ਬਾਈ ਚੱਲ ਗ ਕਿਉਂਕਿ ਅੱਜ ਆਪਾਂ ਵੈਸੇ ਬੈਠਿਆ ਜੇ ਕੱਲ ਨੂੰ ਆਪਣੇ ਕੋਲ ਕੋਈ ਬੰਦਾ ਆਉਂਦਾ ਉਹ ਕਹੇ ਬਾਈ ਯਾਰ ਤੂੰ ਇਹ ਗੱਲ ਗੱਪ ਮਾਰੀ ਹੈ ਨਾ ਪਰ ਬਹੁਤ ਕੰਮ ਕਰਦੇ ਨਹੀਂ ਇਹਦਾ ਕੀ ਚੱਕਰ ਆ ਬਾਈ ਜੇ ਬੰਦਾ ਮਿਹਨਤ ਕਰਦਾ ਮਿਹਨਤ ਦੇ ਹਿਸਾਬ ਨਾਲ ਆਮਦਨ ਆ ਜੀ ਜੇ ਤਾਂ ਬੰਦਾ ਸਹੀ ਮਿਹਨਤ ਕਰਦਾਗਾ ਤਾਂ ਤਾਂ ਮੈਂ ਕਹਣਾ ਵੀ ਜੇ ਬੰਦਾ ਇਹ ਕੰਮ ਇੱਕ ਵਾਰ ਕਰ ਲੇ ਤੇ ਦੂਜੀ ਖੇਤੀ ਸਾਰੀ ਛੱਡ ਦੇਵੇ ਇੱਕ ਇੱਕ ਕਨਾਲ ਚੋਂ ਮਿਹਨਤ ਕਰਕੇ ਪੂਰੀ ਮਿਹਨਤ ਕਰਕੇ ਕਿੰਨੇ ਕ ਪੈਸੇ ਵੱਜ ਜਾਂਦੇ ਆ ਇਹ ਜੋ ਭਾਈ ਤੁਸੀਂ ਐ ਮੰਨ ਲਓ ਜੇ ਆਪਾਂ ਸਹੀ ਮਿਹਨਤ ਕਰਦੇ ਆਂਗੇ ਠੀਕ ਆ ਇਹਦਾ ਗਾਹਕ ਤੇ ਡਿਪੈਂਡ ਕਰਦਾਗਾ ਹੁਣ ਮੇਰੇ ਕੋਲੇ ਸਟਾਕ ਹੁੰਦਾ ਨਹੀਂਗਾ ਠੀਕ ਹੈ ਨਾ ਗੱਲ ਵੀ ਜਿੰਨੀ ਖਾਦ ਵਿਕੀ ਜਾਂਦੀ ਆ ਉਹ ਵੱਖਰੀ ਵਿਕਦੀ ਆ ਜਿਹੜਾ ਹੁਣ ਗੰਡੋਵਾ ਵਿਕੀ ਜਾਂਦਾ ਉਹ ਵੱਖਰੀ ਹੁੰਦਾਗਾ ਠੀਕ ਹੈ ਨਾ ਇਹਦਾ ਗਾਹਕ ਤੇ ਡਿਪੈਂਡ ਕਰਦਾ ਇਹਦਾ ਇਹ ਨਹੀਂ ਪਤਾ ਵੀ ਜਦੋਂ ਆਪਣੇ ਕੋਲੇ ਕੋਈ ਗੰਡੋਵਾਂ ਵਾਲਾ ਗਾਹਕ ਆ ਗਿਆ ਜਾਂ ਵੈਸੇ ਆ ਗਿਆ ਤਾਂ ਆਪਾਂ 1 ਮਹੀਨੇ ਦਾ 2 ਲੱਖ ਵੀ ਪਲੱਸ ਕਰ ਦਈਏ ਲੱਖ ਵੀ ਰਹਿ ਸਕਦੇ ਆਂਗੇ ਤਾਂ ਇਹ ਨਹੀਂ ਪਤਾ ਵੀ 1 ਮਹੀਨੇ ਚ ਆਪਾਂ 10000 20000 ਤੇ ਵੀ ਰਹਿ ਜੀਏ ਠੀਕ ਹੈ ਨਾ ਵੀ ਮਿਹਨਤ ਦੇ ਸਿਰ ਤੇ ਆ ਤੇ ਬਾਕੀ ਦਾ ਹੋਉਂਦਾ ਹੈ ਜਿਹੜੇ ਹਿਸਾਬ ਨਾਲ ਵੀ ਇਹਦਾ ਪੱਕੀਆਂ ਹੀ ਨਹੀਂ ਹੈਗੀ ਬਾਈ ਇਨਕਮ ਨਹੀਂ ਹੈਗੀ ਜੇ ਆਪਾਂ ਕਹਿ ਦਈਏ ਵੀ ਹਨਾ ਮਣਕੇ ਕੱਲ ਨੂੰ ਕੋਈ ਆਪਾਂ ਗੱਲ ਦੇਣੀ ਪਈ ਜੇ ਅਗਲਾ ਕਹਿੰਦਾ ਵੀ ਦੱਸ ਯਾਰ ਬਾਈ ਤੂੰ ਇਹ ਗੱਲ ਕੀ ਕਹੀ ਪਰ ਆਪਾਂ ਉਹ ਗੱਲ ਨਹੀਂ ਕਰਦੇ ਬਾਈ ਰਿਸ਼ਤੇਦਾਰਾਂ ਨੇ ਨਹੀਂ ਘਰਦਿਆਂ ਨੂੰ ਨਹੀਂ ਕਿਹਾ ਜਨ ਤੁਹਾਨੂੰ ਨਹੀਂ ਕਿਹਾ ਯਾਰ ਕਿਹੜੇ ਕੰਮ ਹੀ ਪੈ ਗਿਆ ਮੁੰਡੇ ਨੂੰ ਸਮਝਾਓ ਵਧੀਆ ਪਰਿਵਾਰ ਦੇ ਵਿੱਚੋਂ ਆ ਵਧੀਆ ਪੈਲੀਆ ਇਹ ਕੰਮ ਥੋੜੀ ਕਰਾਂਗੇ ਹੁਣ ਨਹੀਂ ਥੋੜਾ ਜਿਹਾ ਮੈਨੂੰ ਕੀ ਚੱਕਰ ਆ ਨਾ ਮੈਨੂੰ ਇਸ ਕੰਮ ਤੋਂ ਤਾਂ ਨਹੀਂ ਕਿਸੇ ਨੇ ਜ਼ਿਆਦਾ ਰੋਕਿਆ ਕਰਦੇ ਚਾਰ ਚੋਹਾਂ ਰਿਸ਼ਤੇਦ ਜਦੋਂ ਮੇਰਾ ਪਹਿਲਾਂ ਪੋਲਟਰੀ ਫਾਰਮ ਦਾ ਮਨ ਸੀ ਨਾ ਲਾ ਵਕਰੀ ਪਾਲਣ ਦਾ ਤੇ ਜਾਂ ਆਪਣਾ ਵੀ ਸੂਰ ਪਾਲਣ ਦਾ ਕਹਿਦੀਏ ਉਦੋਂ ਮਾਂ ਤਾਂ ਹੀ ਤਰਾਜ ਕਰ ਦਿੰਦੇ ਸੀ ਘਰੇ ਕਿ ਆਪਣੇ ਹੁਣ ਪਿੰਡੂ ਉਸ ਚ ਹੁੰਦਾ ਹੀ ਆ ਹਨਾ ਜਦੋਂ ਮੈਂ ਕੋਈ ਗੱਲ ਕਹਿਣੀ ਵੀ ਮੈਂ ਘਰੇ ਆਪਾਂ ਗੱਲ ਕਰਦੇ ਹਨਾ ਵੀ ਮੈਂ ਯਾਰ ਆਹ ਕੰਮ ਕਰਨਾਗਾ ਤਾਂ ਮੇਰੀ ਮਾਤਾ ਕਹਿੰਦੀ ਰਹਿਣ ਦੇ ਪਾਪ ਵਾਲਾ ਕੰਮ ਆ ਵੀ ਤੂੰ ਇਹ ਨਾ ਕਰ ਆਪਦਾ ਕਰਨੀ ਦਿੰਦੇ ਚੰਗੇ ਰੋਟੀ ਖਾਣਾ ਚੰਗਾ ਕਹਾਦਾ ਤੈਨੂੰ ਵੀ ਘਟਾ ਗਈ ਤੂੰ ਛੱਡ ਖੜਾ ਕੁਸ ਨਾ ਪਰ ਮੈਨੂੰ ਇਹ ਸੀ ਬਾਈ ਵੀ ਆਪਦਾ ਕੋਈ ਰਜਗਾਰ ਜਾਂ ਸ਼ੁਰੂ ਕਰੀ ਰਬੈਤੀ ਖੇਤ ਤੋਂ ਅਲੱਗ ਾਟ ਕੇ ਕਣਕ ਝੋਨੇ ਆਪਾਂ ਹਰ ਇੱਕ ਬੰਦਾ ਕਰੀ ਜਾਂਦਾ ਕਣਕ ਝੋਨੇ ਦਾ ਕੀ ਚੱਕਰ ਆਗਾ ਇੱਕ ਤਾਂ ਬਾਈ ਹੁਣ ਆਪਾਂ ਜ਼ਿਆਦਾਤਰ ਕਰ ਲਈਏ ਵੀ ਆਪਾਂ ਕਣਕ ਵੀ ਤੇ ਤਾਂ ਆਪਾਂ ਬਿਲੇ ਆ ਠੀਕ ਆ ਪਾਣੀ ਲਾ ਤਾ ਥੋੜਾ ਜਨਾ ਰੇਸ ਸਪਰੇ ਹੋ ਗਿਆ ਤਾਂ ਆਪਾਂ ਬਿਲੇ ਬੈਠ ਕੇ ਨਜ਼ਾਰਾ ਲੈਨੇ ਆ ਪਰ ਆਪਾਂ ਇਹ ਗੱਲ ਨਹੀਂ ਦੇਖਦੇ ਵੀ ਬਾਈ ਆਪਾਂ ਜਦੋਂ ਆਪਾਂ ਰਬਾਈਤੀ ਖੇਤੀ ਕਰ ਲਈਏ ਕਣਕ ਇਹ ਝੋਨੇ ਦਾ ਤਾਂ ਆਪਾਂ ਨੂੰ ਆਮਦਨ ਵੀ ਕਿੰਨੀ ਕ ਜਿਹੜੇ ਹਿਸਾਬ ਦੇ ਅੱਜ ਕੱਲ ਖਰਚੇ ਨੇ ਬਾਈ ਕਿਸੇ ਬੰਦੇ ਦੇ ਲਾ ਲਓ ਜੇ ਕੋਈ 50 ਕਿੱਲੇ ਵਾਲਾ ਤਾਂ ਉਹਦੇ ਉਦੋਂ ਵੱਡੇ ਖਰਚੇ ਆ ਜਿਹੜਾ ਕੋ ਉਦੋਂ ਛੋਟਾਗਾ ਉਹਦੇ ਅਲੱਗ ਖਰਚੇ ਹੂੰ ਫਿਰ ਜਗਤਾਰਬਾਈ ਇਹ ਵਰਮਿੰਗ ਕੰਪੋਟਸ ਤੋਂ ਬਾਹਰ ਜਿਹੜੀ ਉਹ ਸਬਜੀ ਵਾਲੀ ਉਹ ਉਹ ਫਿਰ ਪਲਾਨ ਕਿਵੇਂ ਆਉਂਦਾ ਵੀ ਸਬਜੀ ਵੀ ਆਪਾਂ ਇਦਾਂ ਲਾ ਸਕਦੇ ਆ ਸਬਜੀ ਦਾ ਬਈ ਥੋੜਾ ਜਿਹਾ ਮੱਕਰਿਆ ਤਾਂ ਨਾ ਫਾਰਮ ਦੀ ਕੇਅਰ ਦੇ ਮਾਰੇ ਨਹੀਂ ਸੀਗਾ ਹੂੰ ਕਿਉਂਕਿ ਮੈਨੂੰ ਕੀ ਚੱਕਰ ਸੀਗਾ ਜਦੋਂ ਮੇਰੇ ਕੋਲਿਆ 10 ਕਬੈਡਾਂ ਦਾ ਸੀ ਮੈਨੂੰ ਘਰੋਂ ਕਹਿੰਦੇ ਵੀ ਤੈਨੂੰ ਇੱਥੇ ਕੰਮ ਤਾਂ ਹੈ ਨਹੀਂ ਕੋਈ ਵੀ ਇੱਥੇ ਬੈਲਾ ਹੀ ਆ ਤੂੰ ਤੂੰ ਦੂਜੇ ਖੇਤ ਜਾ ਜਿਹੜੇ ਮੇਰੇ ਦੂਸਰੇ ਖੇਤ ਪੈੰਦੇ ਨੇ ਇਹ ਅਲੱਗ ਆਗਾ ਦੂਸਰੇ ਖੇਤ ਮੇਰੇ ਦੋ ਤਿੰਨ ਥਾਂਵੇਂ ਨਾ ਕੰਟ ਕੋਟ 4-4 ਕਿਲੋਮੀਟਰ ਤੇ ਪੈ 4-4 ਕਿਲੋਮੀਟਰ ਤੇ ਪੈਂਦੇ ਜਦੋਂ ਉਧਰ ਭਗ ਜਾਂਦਾ ਬਾਈ ਫਿਰ ਮੈਥੋਂ ਇੱਥੇ ਆਇਆ ਨਹੀਂ ਜਾਂਦਾ ਸੀਗਾ ਫਿਰ ਮੇਰੇ ਮਨ ਤੇ ਸਕੀਮ ਜੀ ਲੱਗੀ ਵੀ ਆਪਾਂ ਇੱਥੇ ਕੋਈ ਇਹੋ ਜਿਹਾ ਕੰਮ ਕਰੀਏ ਵੀ ਜਿਹੜਾ ਆਪਾਂ ਵਿਚ ਹੀ ਰਹਿ ਸੀਗੇ ਕੰਮ ਦੇ ਵੀ ਕੰਮ ਚੱਲ ਜਾ ਕੇ ਨਾ ਫਿਰ ਤਾਂ ਆਪਾਂ ਨੂੰ ਘਰੋਂ ਨਾ ਕਹਣਾ ਵੀ ਤੂੰ ਇੱਥੇ ਕੀ ਕਰਦਾ ਤੇ ਨਾਲੇ ਆਪਾਂ ਨੂੰ ਆਮਦਨ ਆਵੇ ਮੇਰੇ ਬਾਈ ਇੱਥੇ ਨਾਲ ਨਾ ਸਰੋਂ ਬੀਜੂ ਵੀ ਸੀਗੀ ਸਰੋਂ ਚੱਲ ਜਦੋਂ ਸੀ ਆ ਫਾਰਮ ਪਾਇਆ ਉਹ ਤੋਂ ਥੋੜੀ ਜਿਹੀ ਲਤੜ ਜੀ ਹੋਊਗੀ ਤੇ ਲੇਟ ਜਾ ਹੋਇਆ ਵੀ ਬਿਰਲੀ ਜੀ ਰਹਿ ਗਈ ਥੋੜੀ ਜੀ ਮੈਂ ਕੀ ਕਰਾਂ ਮੈਂ 22 ਤਾਰਿਖ ਤਾਰਿਖ ਚ ਗਿਆ ਹੋਇਆ ਸੀਗਾ ਡੈਡੀ ਵੀ ਹੈ ਨਹੀਂ ਸਰੋਂ ਦੇ ਵਿੱਚੋਂ ਕੁੱਟ ਜੇ ਵੱਡੇ ਉਹ ਚੋਂ ਮੈਂ ਮਾਰ ਕੇ ਰੋਟਾ ਵੇਟਰ ਉਹਨਾਂ ਕੋ ਖਾਲੀਆਂ ਜੀਆਂ ਤਿਆਰ ਕਰ ਲੀਆਂ ਟੁੱਟੀਆਂ ਜੀਆਂ ਸਾਰੀਆਂ ਵੀ ਕੋ ਕਿਤੇ ਜੇ ਕੋ ਕਿਤੇ ਜੇ ਉਹ ਤੋਂ ਮੈਂ ਬੱਲਾਂ ਲੈ ਕੇ ਲਾਤੀਆਂ ਬੇਲਾਂ ਹੂੰ ਕਦੂਆਂ ਦੀਆਂ ਲਾਤੀਆਂ ਤੋਰੀਆਂ ਦੀਆਂ ਤੇ ਕਰੇਲਾ ਵਗੈਰਾ ਸਾਰਾ ਕੁਝ ਮੈਂ ਲਾਤਾ ਚੋਂ ਹੂੰ ਹੋਰ ਹ ਭਾਈ ਇੰਨਾ ਕਮਾਲਕ ਦੀ ਕਿਰਪਾ ਨਾਲ ਸੱਟ ਆਇਆ ਉਹ ਸਾਲ ਨਾਲ ਤਾਂ ਸਬਜ਼ੀ ਦਾ ਰੇਟ ਵਧੀਆ ਆ ਗਿਆ ਹੂੰ ਤੇ ਬਾਕੀ ਸਬਜ਼ੀ ਲਈ ਹੋਈ ਵਧੀਆ ਕਿਉਂਕਿ ਮੈਂ ਹੁਣ ਜਦੋਂ ਇੱਥੇ ਬੇਲਾ ਬੈਠਾ ਹੁੰਦਾ ਮੈਂ ਕਰਾ ਕਰਾ ਮੈਂ ਥੋੜੇ ਝਾਰਾ ਕਰਾਂ ਜਾ ਕੇ ਬੇਲਾਂ ਚ ਪਾ ਦਿਆ ਕਰ ਹੂੰ अच्छा ਜਦੋਂ ਬੇਲਾਂ ਚ ਜਦੋਂ ਉਹਨਾਂ ਨੂੰ ਖਾਦ ਖਰਾਕ ਸਹੀ ਮਿਲ ਗਈ ਤੇ ਬੇਲਾਂ ਵਧੀਆ ਚੱਲ ਪਈਆਂ ਤੇ ਇੱਥੋਂ ਜਦੋਂ ਚੱਲਿਆ ਕੰਮ ਜੇ ਉੱਥੇ ਜਿਵੇਂ ਸੜਕ ਤੇ ਮੇਰਾ ਵਾਹਣ ਆ ਗਿਆ ਇੱਥੇ ਆਪਾਂ ਕਾਊਂਟਰ ਲਾ ਲਿਆ। ਦਮਾ ਸੜਕ ਤੇ ਜਦੋਂ ਇੱਥੇ ਕਾਊਂਟਰ ਲਾਇਆ ਮੈਂ ਆਪਦੀ ਸਬਜ਼ੀ ਆਪ ਸੇਲ ਕਰਨ ਲੱਗਿਆ। ਅੱਛਾ। ਜਦੋਂ ਆਪ ਸੇਲ ਕਰਨ ਲੱਗਿਆ ਰੇਟ ਵਧੀਆ ਆਈ ਗਿਆ 2 ਰੁਪਏ ਆਮਦਣਾ ਹੋਣ ਲੱਗੀ ਤਾਂ ਪਹਿਲਾਂ ਹੁਣ ਡੈਡੀ ਵਰਗੇ ਕਹਿੰਦੇ ਸੀ ਇਸ ਤਾਂ ਨਹੀਂ ਵੇਚਦੇ ਸੀ ਨਹੀਂ ਉਹ ਕਰਦੇ ਤੇ ਹੁਣ ਡੈਡੀ ਵਰਗੇ ਉੱਥੇ ਖੜੇ ਰਹਿੰਦੇ ਨੇ। ਬਾਪੂਰੇ ਵੀ ਕਹਿੰਦੇ ਹੋਣਗੇ ਹਨਾ। ਵੀ ਕਿਹੜੇ ਕੰਮ ਪੈ ਗਿਆ ਯਾਰ ਰੋਡ ਤੇ ਸਬਜ਼ੀ ਥੋੜੀ ਵੇਚਾਂਗੇ ਨਹੀਂ ਹਾਂ ਪਹਿਲਾਂ ਤਾਂ ਬਾਪੂ ਨੇ ਕਿਹਾ ਸੀਗਾ ਕਹਿੰਦੇ ਕਿ ਯਾਰ ਨਹੀਂ ਬਾਪੂ ਤਾਂ ਤਾਂ ਕਹਿਣਾ ਹੀ ਸੀਗਾ ਕਹਿੰਦਾ ਯਾਰ ਮੈਂ 20 ਕਿਲੋ ਦਾ ਮਾਲ ਖੋਗਾਂ ਮੈਂ ਸਬਜ਼ੀ ਥੋੜੀ ਵੇਚੂਗਾ ਮੈਂ ਆਖਾਂ ਮੈਂ ਕੋਈ ਗੱਲ ਨਹੀਂ ਵੀ ਮੈਂ ਵੇਚ ਲਿਆ ਕਰੂੰ ਤੁਸੀਂ ਨਾ ਖੇਤ ਜਾਓ ਜੇ ਤੁਹਾਡੇ ਕੋਲ ਪੱਲੇ ਸੰਗ ਹੁੰਦੀ ਆ ਤਾਂ ਨਾ ਜਾਓ ਕੋਈ ਚੱਕਰ ਨਹੀਂ ਮੈਂ ਹੈਗਾ ਮੈਂ ਆਪੀ ਜਦੋਂ ਜਦੋਂ ਆਪਾਂ ਕੋਈ ਵੀ ਕੰਮ ਨਾ ਬਾਈ ਸੰਗ ਲਾ ਕੇ ਸ਼ੁਰੂ ਕਰਦੇ ਆਂਗੇ ਤਾਂ ਹੋਂਦਾ ਜਦੋਂ ਹੁਣ ਤੁਸੀਂ ਆ ਮਨ ਲਓ ਮੈਨੂੰ ਦੋਸਤ ਮਿੱਤਰ ਕਹਿੰਦੇ ਸੀ ਕਿ ਯਾਰ ਗੋਹੇ ਚੱਤ ਮਰੀਆਂ ਜਦੋਂ ਆਪਾਂ ਉਹ ਗੋਹੇ ਉਹ ਉੱਥੋਂ ਕਿੰਨੀ ਕਮਦਨ ਹੋ ਜਾਂਦੀ ਆ ਬਾਈ ਉਹ ਬਈ ਸਬਜ਼ੀ ਦੇ ਰੇਟ ਦੇ ਹਿਸਾਬ ਨਾਲ ਵੀਰੇ ਹੂੰ ਕਿਉਂਕਿ ਜਿਹੜਾ ਆਪਾਂ ਮੰਡੀ 'ਚ ਸੇਲ ਕਰਦੇ ਆਂਗੇ ਹੂੰ ਉੱਥੇ ਆਪਾਂ ਨੂੰ ਰੇਟ ਬਹੁਤ ਘੱਟ ਮਿਲਦਾ ਹੂੰ ਕਿਉਂਕਿ ਜੇ ਆਪਾਂ ਕਹੀਏ ਨਾ ਵੀ ਉੱਥੇ ਆਪਾਂ 5-7 ਕਿਲੋ ਵੇਚਤੀ ਤਾਂ ਆਪਾਂ ਇੱਥੇ 1 ਕਿਲੋ ਵੇਚ ਲਈ ਤਾਂ ਬਰਾਬਰੀ ਰੇਟ ਬਣ ਜਾਂਦਾ ਕਿਉਂਕਿ ਕੀ ਚੱਕਰ ਆਗਾ ਜੇ ਇੱਕਦਮ ਸਬਜ਼ੀ ਵੱਧ ਆ ਗਈ ਤਾਂ ਉੱਥੇ ਰੇਟ ਜਮੀ ਡਾਊਨ ਵਗ ਜਾਣੇ ਨੇ ਤੁਹਾਡਾ ਕਹਿਣਾ ਇਹ ਹੈ ਕਿ ਮੰਡੀਆਂ 'ਚ ਵੇਚਣ ਨਾਲੋਂ ਅਸੀਂ ਆਪਦੀਆਂ ਸਟਾਲਾਂ ਬਣਾ ਕੇ ਵੇਚੀਏ। ਆਹ ਬਾਈ ਜੇ ਆਪਾਂ ਕੋਈ ਕੰਮ ਕਰਨਾ ਵੀਰੇ ਸੰਗ ਲਾ ਕੇ ਆਪਦਾ ਸਟਾਕ ਆਪ ਸੇਲ ਕਰੋ। ਹੁਣ ਸਾਡਾ ਕੀ ਹੈਗਾ ਸਾਡਾ ਹੁਣ ਇੱਥੇ ਕਾਊਂਟਰ ਲੱਗਿਆ ਹੋਇਆ ਹੈ। ਇਸ ਕਾਊਂਟਰ ਤੋਂ ਕੀ ਕਰਦੇ ਆਂਗੇ ਜੇ ਆਪਾਂ ਜ਼ਿਆਦਾ ਸਬਜ਼ੀ ਵੱਧਦੀ ਹੈਗੀ ਤਾਂ ਬੱਪੂ ਜੀ ਨੇ ਉੱਥੇ ਬਗ ਜਾਂਦੇ ਨੇ ਕਿ ਇੱਕ ਕਾਊਂਟਰ ਸਾਡਾ ਸੜਕ 'ਤੇ ਹੁੰਦਾ ਮੇਨ ਰੋਡ 'ਤੇ। ਜਿਹੜਾ ਆਪਣਾ ਸੁਨਾਮ ਰੋਡ ਆ ਨਾ ਆ ਪੀਖੀ ਦੇ ਨਾਲ ਪਟਾੜਾ ਰੋਡ ਜਾਂਦਾਗਾ। ਇਸ ਰੋਡ 'ਤੇ ਇੱਕ ਟਰੈਕਟਰ ਖੜਾ ਹੁੰਦਾ ਸਾਡਾ। ਜਦੋਂ ਆਪਣੇ ਕੋਲ ਸਬਜ਼ੀ ਇੱਥੇ ਜ਼ਿਆਦਾ ਕੀ ਤਾਂ ਆਪਾਂ ਇ ਫਿਰ ਵੀ ਜੇ ਆਪਾਂ ਹੁਣ ਸ਼ਾਮ ਨੂੰ ਅਈਸ ਕਾਊਂਟਰ ਤੋਂ ਜਾ ਉਸ ਕਾਊਂਟਰ ਤੋਂ ਸਬਜ਼ੀ ਵਜ ਰਹੀ ਤਾਂ ਮੈਂ ਉਹ ਮੰਡੀ ਤੇ ਪਾ ਕੇ ਆਉਣਾ ਬਾਈ ਠੀਕ ਹੈ ਕਿਉਂਕਿ ਆਪਾਂ ਕੀ ਕਰਿਆ ਹੋਇਆ ਹੈ ਨਾ ਕੰਮ ਵੀ ਜਦੋਂ ਹੁਣ ਆਪਣੇ ਕੋਲੇ ਗਾਹ ਖੜਦਾ ਇੱਥੇ ਆਪਾਂ ਨੂੰ ਇਹ ਗੱਲ ਕਿਹਾ ਹੈ ਵੀ ਤਾਜ਼ਾ ਖਾਓ ਹੂੰ ਸਾਫ ਖਾਓ ਤਾਜ਼ਾ ਖਾਓ ਜੇ ਹੁਣ ਆਪਾਂ ਹੀ ਬਾਈ ਉਹਨਾਂ ਨੂੰ ਉਹੀ ਵੇਚ ਆ ਖਵਾਉਣ ਲੱਗਦੀ ਹੈ ਤਾਂ ਫਿਰ ਆਪਾਂ ਨੂੰ ਉਹ ਗੱਲ ਦਾ ਕਰੇ ਦਾ ਕੋਈ ਫਾਇਦਾ ਨਹੀਂ ਜੀ ਜਗਤਾਰ ਭਾਈ ਦਿੱਕਤਾਂ ਕੀ ਕੀ ਆਉਂਦੀਆਂ ਮੁਸ਼ਕਲਾਂ ਕੀ ਕੀ ਹੁੰਦੀਆਂ ਇਹ ਕੰਮ ਕਰਦਿਆਂ ਮੁਸ਼ਕਲਾਂ ਤਾਂ ਬਾਈ ਜੇ ਆਪਾਂ ਸੋਚੀਏ ਨਾ ਜੇ ਹੁਣ ਕੰਮ ਕਰਦਿਆਂ ਤੇ ਕੋਈ ਰਾਜ਼ ਹੀ ਨਹੀਂ ਹ ਇਮੋਸ ਨੂੰ ਸਿੱਧੀ ਜੀ ਗੱਲ ਦੱਸਾਂ ਜਦੋਂ ਆਪਾਂ ਕੋਈ ਕੰਮ ਸ਼ੁਰੂ ਕਰਦੇ ਆ ਨਾ ਉਹ ਚ ਕੀ ਹੁੰਦਾ ਹੈ ਆਪਣੇ ਲੱਤਾਂ ਖਿੱਚਣ ਵਾਲੇ ਜ਼ਿਆਦਾ ਹੁੰਦੇ ਨੇ ਵੀ ਇੱਕ ਬੰਦਾ ਕੰਮ ਕਰਨ ਵਾਲਾ ਉਹਨੂੰ ਆਪਣੇ ਜ਼ਿਆਦਾਤਰ ਇਹ ਨਹੀਂ ਕਹਿੰਦੇ ਵੀ ਬਾਈ ਹਾਂ ਕੋਈ ਗੱਲ ਨਹੀਂ ਤੂੰ ਕੰਮ ਸ਼ੁਰੂ ਕਰਿਆ ਕਰ ਯਾਰ ਬਹੁਤ ਵਧੀਆ ਕੰਮ ਇਹ ਨਹੀਂ ਕਹਿਣਾ ਆਪਣੇ ਕਹਿਣਾ ਕੀ ਹੈ ਉਹ ਰਹਿਣ ਦੇ ਯਾਰ ਫੇਲ ਹੋਏਗਾ ਫਾਇਦਾ ਨਹੀਂ ਹੁਣ ਸੁਣ ਮੈਂ ਆਪਦੀ ਗੱਲ ਦੱਸਦਾ ਬਾਈ ਮੈਂ ਨਾ ਪਨੀਰੀ ਲਾਈ ਇੱਥੇ ਗੰਡਿਆਂ ਦੀ ਤੇ ਗੋਭੀ ਦੀ ਮਿਰਚਾਂ ਦੀ ਸਾਰੇ ਕਿਸ ਦੀ ਪਨੀਰੀ ਲਾਈ ਇਸ ਵਾਰ ਇਸ ਸਾਲ ਦੀ ਮੇਰੀ ਪਨੀਰੀ ਵਧੀਆ ਹੋਊਗੀ ਤੋਂ ਹੈ ਮੰਨ ਲਓ ਵੀ 1.5 1.5 ਇੰਚ ਦੀ ਗੰਡਿਆਂ ਦੀ ਪਨੀਰੀ ਹੋ ਗਈ ਤੇ ਦੂਜੀ ਪਨੀਰੀ ਵਧੀਆ ਨਿਕਣ ਲੱਗ ਗਈ ਤੇ ਬਸ ਕਿਸੇ ਨੂੰ ਕੋਈ ਐਂ ਦੇਖੇ ਹੋਈ ਵੀ ਯਾਰ ਇਹਨੇ ਤਾਂ ਪਨੀਰੀ ਲਾ ਲਈ ਵੀ ਉਹਨੇ ਇਹ 2 ਰੁਪਿਆ ਦਾ ਕੰਮ ਕਰੂਗਾ ਤੇ ਬਾਈ ਐਡਾ ਬੇਈਮਾਨੀ ਕਰਿਆ ਮੇਰਾ ਰਾਤ ਨੂੰ ਨਾ ਸਬਜ਼ੀ ਵਾਲਾ ਕੋਈ ਪਾਣੀ ਦਾ ਫੱਟਾ ਚੱਕ ਕੇ ਨੇਰੀ ਖਾਲਦਾ ਨੇਰੀ ਖਾਲਦਾ ਫੱਟਾ ਚੱਕਿਆ ਜਦੋਂ ਤੇ ਉਹ ਸਾਰੇ ਦਾ ਸਾਰਾ ਪਾਣੀ ਦਾ ਭਰ ਗਿਆ ਮੇਰੀ ਸਾਰੀ ਤਾਂ ਜਿਹੜੀ ਤੁਸੀਂ ਐ ਮੰਨ ਲਓ ਵੀ ਗੰਡਿਆਂ ਦੀ ਪਨੀਰੀ ਗੋਭੀ ਦੀ ਸਾਰੀ ਤਾਂ ਉਹ ਗਈ ਜਿੰਨੀ ਮੇਰੇ ਲੇਬਰ ਸੇ ਉਹ ਪੱਲੇ ਵੀ ਵੀ ਆਪਣੇ ਦਿੱਕਤਾਂ ਤਾਂ ਇਹੀ ਹੁੰਦੀਆਂ ਨੇ ਵੀ ਕੰਮ ਕਰਦੇ ਤਾਂ ਕੋਈ ਰਾਜ਼ੀ ਨਹੀਂ ਹੁੰਦਾ ਜੀ ਜੇ ਫੇਲ ਹੁੰਦਾ ਕੰਮ ਹੁਣ ਤਾਂ ਹੈ ਮੰਨ ਲਓ ਬਾਈ ਜਿਹੜੇ ਹੁਣ ਚਟਾ ਲਾਉਂਦੇ ਫਿਰ ਦਿਨ ਨਸ਼ਾ ਖਾਂਦੇ ਫਿਰਦੇ ਨੇਗੇ ਉਦੋਂ ਬੰਦਾ ਦੂਜਾ ਬੰਦਾ ਨਾ ਹੱਸ ਕੇ ਕਹਿੰਦਾਗਾ ਹਾਂ ਉਹ ਉਹ ਫਲਾਣਾ ਫਰਦਾਇਰਾ ਐ ਕਰਦਾ ਉਹਤੇ ਖੁਸ਼ ਨੇਗੇ ਜੇ ਬੰਦਾ 2 ਰੁਪਈਆ ਦਾ ਇੱਥੇ ਰਹਿ ਕੇ ਕੰਮ ਕਰਦਾਗਾ ਤਾਂ ਉਹਨੂੰ ਕਰਨ ਨੂੰ ਲੈਂਦੇ ਨੇ ਆਪਣੇ ਜ਼ਿਆਦਾਤਰ ਜਨਰੇਸ਼ਨ ਬਾਹਰ ਕਿਉਂ ਜਾ ਰਹੀ ਆ ਹੂੰ ਵੈਸੇ ਉਹਨਾਂ ਨੂੰ ਕੋਈ ਚਾਹ ਨਹੀਂ ਹੈਗਾ ਵੀ ਆਪਾਂ ਕਰ ਛੱਡ ਕੇ ਜਾਈਏ ਕਰ ਛੱਡਣਾ ਉਹਨਾਂ ਨੂੰ ਕਿਉਂ ਪੈਂਦਾਗਾ ਕਿਉਂਕਿ ਬਾਈ ਆਪਣੇ ਇੱਥੇ ਜੇ ਕੋਈ ਕੰਮ ਕਰਦਾ ਤਾਂ ਉਹਦੀ ਉਹੀ ਵੀ ਬੰਦਾਗਾ ਜੇ ਹੁਣ ਮਾੜੀ ਮੋਟੀ ਵੀ ਕੰਮ ਦੀ ਕਦਰ ਹੋਵੇ ਤਾਂ ਬੰਦਾ ਇਹ ਗੱਲ ਨਹੀਂ ਕਰਦਾ ਵੀ ਅਰ ਆਪਾਂ ਬਾਹਰ ਜਾਈਏ ਘਰ ਪਰਿਵਾਰ ਛੱਡਣ ਨੂੰ ਕਿਸੇ ਦਾ ਜੀਨ ਕਰਦਾ ਬਾਈ ਹੁਣ ਆਇਆ ਮੰਨ ਲਓ ਤੁਸੀਂ ਵੀ 40 40 ਲੱਖ ਲਾ ਕੇ 20 20 ਲੱਖ ਲਾ ਕੇ ਬਾਹਰ ਜਾਂਦੇ ਨੇ ਉਹੀ ਆਪਾਂ ਇੱਥੇ ਕੰਮ ਸ਼ੁਰੂ ਕਰ ਲਈਏ ਇੱਥੇ ਬੰਦਾ ਕਿਉਂ ਨਹੀਂ ਕੰਮ ਸ਼ੁਰੂ ਕਰਦਾ ਕਿਉਂਕਿ ਇੱਥੇ ਕੰਮ ਜੇ ਸ਼ੁਰੂ ਕਰੂ ਤਾਂ ਉਹਨੂੰ ਮਾਰਨ ਵਾਲੇ 10 15 ਨਾਲ ਦਿਨ ਖੜੇ ਹੋਣਗੇ ਵੈਸੇ ਸਭ ਤੋਂ ਵਧੀਆ ਗੱਲ ਜਗਤਾਰ ਭਾਈ ਇਹ ਵੀ ਆ ਵੀ ਕਿਸੇ ਦਾ ਦਬਾਅ ਵੀ ਨਹੀਂ ਹੈਣਾ ਜੇ ਆਲਦਾ ਕੰਮ ਕਰਦੇ ਆ ਤਾਂ ਨਹੀਂ ਹਾਂ ਬਾਈ ਇਹ ਗੱਲ ਹੈਗੀ ਵੀ ਆਪਾਂ ਆਪ ਕਿਉਂਕਿ ਜੇ ਆਪਾਂ ਕੋਈ ਜੌਬ ਕਰਦੇ ਆਂਗੇ ਹਨਾ ਕੋਈ ਸਰਕਾਰੀ ਜੌਬ ਕਰਦੇ ਆਂਗੇ ਕੋਈ ਪ੍ਰਾਈਵੇਟ ਜੌਬ ਕਰਦੇ ਆਂਗੇ ਉਹ ਤੇ ਆਪਾਂ ਨੂੰ ਕੀ ਹੈਗਾ ਆਪਾਂ ਨੂੰ ਟਾਈਮ ਦੇ ਹਿਸਾਬ ਨਾਲ ਦਾਣਾ ਪੋ ਵੀ ਬਈ ਬਈ ਆਹ ਟਾਈਮ ਹੋ ਗਿਆ ਜੇ ਇੰਨਾ ਟਾਈਮ ਹੋਆ ਤਾਂ ਉੱਪਰੋਂ ਅਗਲੀ ਦੀ ਘੂਰ ਵੀ ਆ ਹੂੰ ਕਿਉਂਕਿ ਆਪਾਂ ਨੂੰ ਘੂਰ ਜਰਰੀ ਵੀ ਪੋ ਵੀ ਆਪਾਂ ਤਨਖਾਹ ਲੈਣੇ ਆਂਗੇ ਤਾਂ ਕੰਮ ਕਰਦੇ ਆਂਗੇ ਦੋ ਵਗੈਰਾ ਜਿਹੜਾ ਹੁਣ ਆਪਣਾ ਇਹ ਕੰਮ ਆਜ਼ਾਦੀ ਦਾ ਕੰਮ ਆ ਬਾਈ ਕੋਈ ਆਪਾਂ ਨੂੰ ਇਹ ਦਿੱਕਤ ਨਹੀਂ ਹੈਗੀ ਵੀ ਹਾਂ ਯਾਰ ਆਪਾਂ ਪੱਕੇ ਇਸ ਟਾਈਮ ਤੀ ਜਾਣਾਗਾ ਹੂੰ ਬਾਕੀ ਬਾਈ ਮੈਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਹੁੰਦੀ ਆ ਜੇ ਆਪਾਂ ਕਿਤੇ ਕੋਈ ਸ਼ਹਿ ਉੱਥੇ ਤੁਸੀਂ ਐ ਮੰਨ ਲਓ ਵੀ ਆਪਾਂ ਕਮਰਿਆਂ 'ਚ ਬੈਠੇ ਆਂ ਏਸੀ 'ਚ ਬੈਠੇ ਆਂਗੇ ਸਾਰਾ ਜਿਹੜਾ ਏਸੀ ਦਾ ਲਾਲੋਜਾ ਹੋ ਰਿਹਾ ਹੈ ਇੱਕ ਤਰ੍ਹਾਂ ਦੀ ਬਿਮਾਰੀ ਹੋਈ ਆ ਕੋਈ ਜ਼ਿਆਦਾਤਰ ਹੋਣੀ ਹੈਗਾ ਤੇ ਜਿਹੜਾ ਹੁਣ ਬਾਈ ਆ ਆ ਬੈਠੇ ਆਪਾਂ ਖੁੱਲੀ ਹਵਾ 'ਚ ਇੱਥੇ ਫਰੈਸ਼ ਹਵਾ ਹੋਣੀ ਆ ਵਧੀਆ ਹਨਾ ਸਰੀਰ ਕਤੰਦਰੁਸਤੀ ਰਹਿੰਦੀ ਹੈਗੀ ਤੇ ਵਧੀਆ ਬਾਈ ਆਪਣੇ ਆਪ ਵੀ ਮਨ ਖੁਸ਼ ਰਹਿੰਦਾ ਹੈ ਜਦੋਂ ਆਪਾਂ ਚੰਗੇ ਥਾਂ 'ਤੇ ਬੈਠੇ ਆਂ ਜੀ ਜਗਤਾਰ ਬਾਈ ਅੰਤ ਦੇ ਵਿੱਚ ਸਾਡੇ ਸਰੋਤਿਆਂ ਨੂੰ ਕੀ ਮੈਂ ਅਸੀਂ ਦੇਣਾ ਚਾਹੁੰਗੇ ਨਹੀਂ ਬਾਈ ਇਹ ਨਹੀਂ ਤਾਂ ਆਪਾਂ ਵੱਡੀ ਗੱਲ ਕਹਿੰਦੇ ਹੈ ਨਹੀਂ ਕੋਈ ਆਪਾਂ ਮੈਸੇਜ ਦੇਣ ਜੋਗੇ ਹੈਗੇ ਆ ਠੀਕ ਆ ਨਾ ਐਡੀ ਕ ਆਪਣੀ ਕਹਾਣੀ ਨੀ ਵੀ ਪਰ ਮੈਂ ਵੈਸੇ ਇੱਕ ਗੱਲ ਕਹਿਣਾਗਾ ਵੀ ਬਈ ਜੇ ਆਪਾਂ ਰਵਾਇਤੀ ਖੇਤੀ ਜੜੀ ਕਰਨਕ ਚੋਣੇ ਨੀ ਵੀ ਉਹਦੇ ਨਾਲੋਂ ਆਪਾਂ ਹਟ ਕੇ ਜੇ ਕੋਈ ਆਪਾਂ ਨਾਲ ਕੋਈ ਕੰਮ ਸ਼ੁਰੂ ਕਰੀਏ ਤਾਂ ਆਪਾਂ ਬਈ ਕਾਮਯਾਬਾਂਗੇ ਜੇ ਆਪਾਂ ਕਹਿ ਦਈਏ ਵੀ ਆਪਾਂ ਇਕੱਲੇ ਸੰਗ ਚ ਲੱਗੇ ਪਏ ਹਾਂ ਨਾ ਸੰਗ ਚ ਆਪਾਂ ਕਾਮਯਾਬ ਨਹੀਂ ਹੁੰਦੇ ਜਿਹੜਾ ਕੰਮ ਕੋਈ ਸ਼ੁਰੂ ਕਰਨਾ ਸੰਗ ਲਾ ਕੇ ਸ਼ੁਰੂ ਕਰਨਾ ਪਊਗਾ ਜੀ ਆਪਾਂ ਉਹ ਇਹ ਚੱਕਰ ਆ ਜੀ ਬਾਬਾ ਸ਼ੁਕਰੀਆ ਡਾਕਟਰ ਭਾਈ ਸਮਾਂ ਦਿੱਤਾ ਤੁਸੀਂ ਕੋਈ ਗੱਲ ਨਹੀਂ ਭਾਈ ਧੰਨਵਾਦ ਜੀ ਤਾਂ ਤੁਹਾਨੂੰ ਇਹ ਗੱਲਬਾਤ ਕਿਵੇਂ ਦੀ ਲੱਗੀ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਜੁੜਿਓ ਮੈਂ ਇਜਾਜ਼ਤ ਚਾਹਾਂਗਾ ਨਵਰੀਤ ਦੇ ਨਾਲ ਸਤਿ ਸ਼੍ਰੀ ਅਕਾਲ